ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਇਹ ਆਪਣਾ ਮਸ਼ੀਨ ਵਰਕ ਦਾ ਸੂਟ ਦੇਖੋ, ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋ ਗਿਆ। ਤੇ ਇਹ ਬਹੁਤ ਹੀ ਸੋਹਣਾ ਸੂਟ ਤੇ ਕੰਮ ਹੋਇਆ ਹੋਇਆ, ਬਹੁਤ ਸਫਾਈ ਨਾਲ ਕੰਮ ਹੋਇਆ ਹੋਇਆ ਇਸ ਸੂਟ ਤੇ, ਤੇ ਬਹੁਤ ਹੀ ਸੋਹਣਾ ਡਿਜ਼ਾਈਨ ਆ ਦੇਖੋ ਇਹ। ਤੇ ਸਾਰਾ ਬਰੀਕੀ ਨਾਲ ਕੰਮ ਕੀਤਾ ਹੋਇਆ ਸੂਟ ਦੇ ਉੱਤੇ, ਦੇਖੋ ਤੁਸੀਂ ਵੇਖ ਸਕਦੇ ਹੋ। ਤੇ ਵਧੀਆ ਕੰਮ ਕੀਤਾ, ਮਸ਼ੀਨ ਵਰਕ ਦਾ ਸੂਟ ਹੈ। ਕਿਸੇ ਵੀ ਭੈਣ ਨੇ ਆਪਾਂ ਤੋਂ ਤਿਆਰ ਕਰਵਾਉਣਾ ਤਾਂ ਕਰਵਾ ਸਕਦੀ ਹੈ। ਵਧੀਆ ਆਪਣਾ ਇੱਕ ਨੰਬਰ ਕੰਮ ਕੀਤਾ ਹੋਇਆ ਸੂਟ ਤੇ। ਦੇਖੋ ਕਿਹੜਾ ਬਰੀਕੀ ਦਾ ਕੰਮ ਹੈ ਸਾਰਾ ਇਹਦੇ ਤੇ। ਕਿਸੇ ਨੇ ਵੀ ਨੀਡਲ ਵਰਕ ਦਾ ਸੂਟ ਤਿਆਰ ਕਰਵਾਉਣਾ ਜਾਂ ਸਿੰਧੀ ਬੂਟੀ ਦਾ, ਆਪਦੀ ਮਨਪਸੰਦ ਦਾ ਡਿਜ਼ਾਈਨ ਕੋਈ ਵੀ ਹੋਵੇ, ਤੁਸੀਂ ਸਾਥੋਂ ਤਿਆਰ ਕਰਵਾ ਸਕਦੇ ਹੋ। ਤੇ ਪੇਂਟ ਵਾਲੇ ਸੂਟ ਵੀ ਸਾਥੋਂ ਤਿਆਰ ਕਰਵਾ ਸਕਦੇ ਹੋ। ਤੁਸੀਂ ਸਾਨੂੰ WhatsApp number ਤੇ ਭੇਜ ਸਕਦੇ ਹੋ ਸਕਰੀਨਸ਼ਾਟ ਲੈ ਕੇ ਕੋਈ ਵੀ ਡਿਜ਼ਾਈਨ। ਦੇਖੋ ਬਾਹਾਂ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ, ਥੱਲੇ ਸਾਰੇ ਦੇ ਕੱਟ ਵਰਕ ਹੋਇਆ ਹੋਇਆ। ਇਹ ਤੁਸੀਂ ਇਸੇ ਤਰ੍ਹਾਂ ਹੀ ਮੋੜ ਸਕਦੇ ਹੋ, ਕੱਟ ਕਰਨ ਦੀ ਵੀ ਲੋੜ ਨਹੀਂ ਗੀ। ਤੇ ਬਹੁਤ ਹੀ ਸੋਹਣਾ ਬਣ ਕੇ ਸੂਟ ਤਿਆਰ ਹੋਇਆ। ਦੇਖੋ ਕੋਈ ਵੀ ਆਪਦੀ ਮਨਪਸੰਦ ਦਾ ਡਿਜ਼ਾਈਨ ਸਾਥੋਂ ਤਿਆਰ ਕਰਵਾ ਸਕਦੇ ਹੋ। ਪੇਂਟ ਵਾਲਾ ਵੀ ਸੂਟ ਤਿਆਰ ਕਰਵਾਉਣਾ ਤੁਸੀਂ ਸਾਥੋਂ ਕਰਵਾ ਸਕਦੇ ਹੋ। ਤੇ ਜਿਹੜੇ ਹੁਣ ਨੀਡਲ ਵਰਕ ਦੇ ਸੂਟ ਤਿਆਰ ਕਰਦੇ ਆ, ਉਹ ਵੀ ਆ ਸਾਥੋਂ ਕਰਵਾ ਸਕਦੇ ਹੋ, ਪੱਥਰ ਟਾਂਕੇ ਦੇ ਵੀ ਤੇ ਛਿੰਦੀ ਬੂਟੀ ਦੇ ਵੀ ਤੇ ਮਸ਼ੀਨ ਵਰਕ ਦੇ ਵੀ। ਆਪਦੀ ਮਨਪਸੰਦ ਦਾ ਡਿਜ਼ਾਈਨ ਕੋਈ ਵੀ ਤੁਸੀਂ ਸਾਥੋਂ ਤਿਆਰ ਕਰਵਾ ਸਕਦੇ ਹੋ। ਤੇ ਸਾਡਾ ਵੀਡੀਓ ਪਸੰਦ ਆਈ, ਸੂਟ ਸਾਨੂੰ ਕਿਹੋ ਜਿਹਾ ਲੱਗਿਆ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਾਨੂੰ ਆਰਡਰ ਕਰੋ ਜ਼ਰੂਰ। ਦੇਖੋ ਕੰਮ ਦੇਖੋ ਤੁਸੀਂ, ਬਹੁਤ ਹੀ ਸੋਹਣਾ ਆਪਣਾ ਕੰਮ ਹੈ, ਇੱਕ ਨੰਬਰ ਕੰਮ ਕੀਤਾ ਹੋਇਆ ਆਪਾਂ ਸੂਟ ਤੇ, ਬਹੁਤ ਸਫਾਈ ਨਾਲ ਸੂਟ ਤਿਆਰ ਹੋਇਆ। ਤੇ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ ਸਾਡੇ WhatsApp number ਤੇ, ਆਪਣਾ ਵਿੱਚ ਦਿੱਤਾ ਹੁੰਦਾ। ਵਧੀਆ ਬਾਹਾਂ ਤੇ ਆਪਾਂ ਪੂਰਾ ਵਧੀਆ ਕੰਮ ਕੀਤਾ ਹੋਇਆ ਤੇ ਬਹੁਤ ਹੀ ਸੋਹਣਾ ਕੱਪੜਾ ਆਪਾਂ ਜਿਹੜੇ ਕੱਪੜੇ ਤੇ ਭੈਣ ਨੂੰ ਕੰਮ ਕਰਕੇ ਦਿੱਤਾ। ਇਹ ਸੂਟ ਆਪਣਾ ਆਰਡਰ ਦਾ ਬਣਿਆ ਹੋਇਆ ਤੇ ਬਹੁਤ ਹੀ ਸੋਹਣੇ ਕੱਪੜੇ ਤੇ ਆਪਾਂ ਕੰਮ ਕਰਕੇ ਦਿੱਤਾ। ਇਸ ਭੈਣ ਦਾ ਇੱਕ ਸੂਟ ਹੋਰ ਵੀ ਹੈ ਪੇਂਟ ਵਾਲਾ, ਉਹ ਵੀ ਆਪਾਂ ਸ਼ੁਰੂ ਕਰਨਾ ਹੁਣ ਪੇਂਟ ਕਰਨਾ। ਇਹਨਾਂ ਦੇ ਸੂਟ ਮੇਰੇ ਕੋਲ ਚਾਰ ਪੰਜ ਸੂਟ ਹੈ ਤਿਆਰ ਕਰਨ ਵਾਲੇ, ਇੱਕ ਸੂਟ ਤਿਆਰ ਕਰਨ ਵਾਲਾ ਰਹਿ ਗਿਆ ਤੇ ਇੱਕ ਨੀਡਲ ਵਰਕ ਦਾ ਰਹਿ ਗਿਆ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਤੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਤੇ ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।